ਜ਼ਿਲ੍ਹਿਆਂ 'ਚ ਲਗਭਗ ਅੱਜ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ। ਤੇ ਵੀਡੀਓ ਲਾਈਵ ਹੋਣ ਦਾ ਮਕਸਦ ਇਹ ਸੀਗਾ ਵੀ ਅੱਜ ਇੱਕ ਬੜੀ ਬੁਰੀ ਨਿਊਜ਼ ਆ ਜਿਹੜੀ ਉਹ ਸੁਣੀ ਆ, ਪੜ੍ਹੀ ਆ, ਪੰਜਾਬ ਦੇ ਲਈ ਸੁਣੀ ਆ, ਨਾਲ ਤਿੰਨ ਜ਼ਿਲ੍ਹੇ ਹੋਰ ਵੀ ਹੈਗੇ ਨੇ। CNBC ਦੇ ਅਕੋਰਡਿੰਗ ਜਿਹੜਾ ਪੰਜਾਬ ਦਾ ਆਮਦਨ ਆ, ਉਹਦੇ ਵਿੱਚ ਵਾਧਾ ਬਹੁਤ ਘੱਟ ਹੋਇਆ, ਨਾ ਦੇ ਬਰਾਬਰ ਹੋਇਆ। ਹੁਣ ਜੇ ਦੇਖਿਆ ਜਾਵੇ ਵੀ ਆਮਦਨ ਚਲੋ ਬਹੁਤ ਘੱਟ ਵਧੀ ਆ, ਉਹਦੇ ਅਕੋਰਡਿੰਗ ਖਰਚਾ ਕਿੰਨਾ ਕੁ ਵਧਣਾ ਚਾਹੀਦਾ? ਖਰਚੇ ਦੀ ਰਫਤਾਰ ਆ ਜਿਹੜੀ ਪੰਜਾਬ ਦੇ ਵਿੱਚ ਬਹੁਤ ਤੇਜ਼ੀ ਨਾਲ ਵੱਧ ਰਹੀ ਆ, ਪਰ ਆਮਦਨ ਨਹੀਂ ਵੱਧ ਰਹੀ। 2015 ਤੇ 2025 ਦਾ ਕੰਪੇਅਰ ਕੀਤਾ, ਕਾਫੀ ਜ਼ਿਆਦਾ ਜਿਹੜੀ ਆਮਦਨ ਆ ਇਹ ਘਟੀ ਆ ਪੰਜਾਬੀਆਂ ਦੀ। ਕਾਰਨ ਕੀ ਹੋ ਸਕਦਾ? ਸਾਊਥ ਇੰਡੀਆ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਉਹਨਾਂ ਦੀ ਆਮਦਨ ਆ ਜਿਹੜੀ ਉਹ ਡਬਲ ਹੋ ਚੁੱਕੀ ਹੈ, ਮਤਲਬ ਲਗਭਗ ਖਰਚੇ ਦੇ ਬਰਾਬਰ ਹੀ ਉਹਨਾਂ ਦੀ ਆਮਦਨ ਵੀ ਹੈ ਜਿਹੜੀ ਉਹ ਵਧੀ ਆ। ਸੋ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪੰਜਾਬੀਆਂ ਨੂੰ ਫਰਕ ਪੈਂਦਾ ਵੀ ਜੇ ਆਮਦਨ ਇੰਨੀ ਨਹੀਂ ਵਧੀ ਤਾਂ ਉਹਨਾਂ ਦੇ ਉੱਪਰ ਉਲਟਾ ਕਰਜ਼ਾ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਹਰ ਚੀਜ਼ ਲੈਣ ਦੇ ਲਈ ਉਹਨਾਂ ਨੂੰ ਹੁਣ ਕਰਜ਼ਾ ਫੜਨਾ ਪੈ ਰਿਹਾ। ਇਹੀ ਗੱਲ ਆ ਵੀ ਸਰਕਾਰ ਕਰਜ਼ਾ ਲੈ ਰਹੀ ਆ, ਹਰ ਸਾਲ ਲੈ ਰਹੀ ਆ ਅਤੇ ਪੰਜਾਬ ਦੀ ਭਲਾਈ ਦੇ ਲਈ ਲੈ ਰਹੀ ਆ ਕਿਹਾ ਜਾਂਦਾ, ਪਰ ਪੰਜਾਬ ਦੀ ਜਿਹੜੀ ਲੋਕਾਂ ਦੀ ਭਲਾਈ ਉਹ ਨਹੀਂ ਹੋ ਰਹੀ। ਜੇ ਪੰਜਾਬ ਦੇ ਲੋਕ ਕਰਜ਼ੇ 'ਤੇ ਡੁੱਬ ਰਹੇ ਨੇ, ਉਹਦਾ ਰੀਜ਼ਨ ਕੀ ਹੋ ਸਕਦਾ? ਪੰਜਾਬੀਆਂ 'ਤੇ ਟੈਗ ਲਗਾਇਆ ਜਾਂਦਾ ਵੀ ਇਹ ਕੰਮ ਘੱਟ ਕਰਦੇ ਨੇ, ਪਰ ਇੱਦਾਂ ਦਾ ਕੁਛ ਨਹੀਂ। ਪੰਜਾਬੀ ਨੌਜਵਾਨੀ ਦੇ ਵਿੱਚ ਬਹੁਤ ਕੈਲੀਬਰ ਆ, ਕੰਮ ਕਰਨ ਦਾ ਬਹੁਤ ਸ਼ੌਂਕ ਆ, ਉਹਨਾਂ ਨੂੰ ਆਪਣੇ ਘਰਦਿਆਂ ਨੂੰ ਪਾਲਣਾ ਆਉਂਦਾ, ਉਹਨਾਂ ਦੇ ਖਰਚਿਆਂ ਨੂੰ ਕਮਾਉਣਾ ਆਉਂਦਾ। ਪਰ ਜੇ ਹੁਣ ਇੱਥੇ ਆਮਦਨ ਹੀ ਘਟੀ ਜਾਊਗੀ, ਇੰਨੀ ਮਿਹਨਤ ਕਰਕੇ 8-8, 10-10 ਘੰਟੇ ਦੀ ਜੋਬ ਕਰਕੇ, ਉਹਨਾਂ ਦੇ ਅਕੋਰਡਿੰਗ ਉਹਨਾਂ ਨੂੰ ਸੈਲਰੀ ਨਹੀਂ ਮਿਲੂਗੀ ਅਤੇ ਘੱਟ ਹੋਊਗਾ ਉਹਨਾਂ ਦੀ ਆਮਦਨ, ਤਾਂ ਉਹ ਖਰਚੇ ਕਿਵੇਂ ਕੱਢਣਗੇ? ਸਵਾਲ ਖੜ੍ਹਾ ਹੁੰਦਾ ਏ। ਪਰ ਜਿਹੜੀ ਰਿਪੋਰਟ ਆਈ ਆ CNBC ਦੀ, ਇਹ ਬੜੀ ਚਿੰਤਾਜਨਕ ਆ ਪੰਜਾਬ ਦੇ ਲਈ। ਬਾਕੀ ਤੁਸੀਂ ਆਪਣੀ ਰਾਏ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਵੀ ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਪੰਜਾਬ ਦੀ ਆਮਦਨ ਜਿਹੜੀ ਲੋਕਾਂ ਦੀ ਆ ਉਹ ਵਧੀ ਆ ਜਾਂ ਘਟੀ ਆ? ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦੱਸਿਓ। ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ ਕੋਈ ਵਧੀਆ ਗੱਲ ਲੈ ਕੇ, ਕੋਈ ਵਧੀਆ ਨਿਊਜ਼ ਲੈ ਕੇ। ਪਰ ਇਹ ਨਿਊਜ਼ ਆ ਜਿਹੜੀ ਪੰਜਾਬ ਦੇ ਲਈ ਕਾਫੀ ਜ਼ਿਆਦਾ ਬੁਰੀ ਆ। ਨਾਲ ਇਹਦੇ ਹੋਰ ਵੀ ਤਿੰਨ ਸਟੇਟਸ ਹੈਗੀਆਂ ਨੇ, ਰਾਜਸਥਾਨ ਹੈਗੀ ਆ, ਉੱਤਰਾਖੰਡ ਹੈਗੀ ਆ, ਛੱਤੀਸਗੜ੍ਹ ਹੈਗੀ ਆ। ਇਹਨਾਂ ਦੀ ਆਮਦਨ ਆ ਜਿਹੜੀ ਉਹ ਨਾ ਦੇ ਬਰਾਬਰ ਹੀ ਜਿਹੜੀ ਵਧੀ ਆ। ਬਾਕੀ ਪੂਰੇ ਇੰਡੀਆ ਦੀ ਆਮਦਨ ਵਧੀ ਆ। ਸੋ ਇਹ ਵੀ ਦਾਅਵਾ ਮੈਨੂੰ ਦੇਖਣ ਨੂੰ ਠੀਕ ਨਹੀਂ ਲੱਗਦਾ ਵੀ ਇੰਡੀਆ ਜਿਹੜੀ ਵਰਲਡ ਦੀ ਤੀਜੀ ਇਕੋਨਮੀ ਬਣੂਗਾ, ਕਦੋਂ ਬਣੂਗਾ, ਬਣਨ ਜਾ ਰਿਹਾ। ਪਰ ਜੇ ਆਪਾਂ ਦੇਖੀਏ, ਕੰਪੇਅਰ ਕਰੀਏ ਸਾਰੀ ਸਟੇਟਸ ਦੀ, ਤਾਂ ਉਹਨਾਂ ਦੀ ਇਨਕਮ ਆ ਜਿਹੜੀ ਉਹ ਵੀ ਬਰਾਬਰ ਨਹੀਂ ਵੱਧ ਰਹੀ। ਤਾਂ ਇਹ ਬੜਾ ਚਿੰਤਾ ਦਾ ਵਿਸ਼ਾ ਗੌਰਮੈਂਟ ਦੇ ਲਈ। ਸੋ ਦਾਅਵੇ ਤਾਂ ਗੌਰਮੈਂਟ ਕਰਦੀ ਆ, ਪਰ ਦੇਖੋ ਕਿੱਥੇ ਤੱਕ ਪਹੁੰਚਦੀਆਂ ਨੇ ਗੱਲਾਂ। ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਵਿੱਚ।